ਤੁਸੀਂ ਦੇਖ ਰਹੇ ਹੋ Phagwara News. ਫਗਵਾੜਾ ਸ਼ਹਿਰ ਤੋਂ ਇੱਕ ਗੰਭੀਰ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਮਹੱਲਾ ਗੋਬਿੰਦਪੁਰਾ ਵਿਖੇ ਦਿਨ ਦਿਹਾੜੇ ਚੋਰ ਨੇ ਘਰ ਵਿੱਚ ਦਾਖਲ ਹੋ ਕੇ ਲੱਖ ਰੁਪਏ ਤੋਂ ਵੱਧ ਕੀਮਤ ਦੇ ਸੋਨੇ ਅਤੇ ਚਾਂਦੀ ਦੇ ਗਹਿਣੇ ਚੋਰੀ ਕਰ ਲਏ ਅਤੇ ਮੌਕੇ ਤੋਂ ਫਰਾਰ ਹੋ ਗਿਆ। ਤੇ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਮਨਜੀਤ ਕੌਰ ਨੇ ਦੱਸਿਆ ਕਿ ਉਹ ਮਹੱਲਾ ਗੋਬਿੰਦਪੁਰਾ ਵਿੱਚ ਰਹਿੰਦੀ ਹੈ ਅਤੇ ਅੱਜ ਕੁਝ ਸਮੇਂ ਲਈ ਉਹ ਘਰ ਤੋਂ ਬਾਹਰ ਗਈ ਹੋਈ ਸੀ ਤੇ ਜਦੋਂ ਉਹ ਵਾਪਿਸ ਆਈ ਤਾਂ ਉਸਨੇ ਇੱਕ ਨੌਜਵਾਨ ਨੂੰ ਘਰ ਤੋਂ ਬਾਹਰ ਨਿਕਲਦਾ ਹੋਇਆ ਵੇਖਿਆ ਤੇ ਜਦੋਂ ਉਹ ਨੇੜੇ ਪਹੁੰਚੀ ਤਾਂ ਉਕਤ ਨੌਜਵਾਨ ਮੌਕੇ ਤੋਂ ਭੱਜ ਗਿਆ। ਮਨਜੀਤ ਕੌਰ ਨੇ ਦੱਸਿਆ ਕਿ ਘਰ ਦੀ ਜਾਂਚ ਕਰਨ ਤੋਂ ਬਾਅਦ ਪਤਾ ਲੱਗਿਆ ਹੈ ਕਿ ਤਿੰਨ ਜੋੜੇ ਸੋਨੇ ਦੀਆਂ ਵਾਲੀਆਂ ਤੇ ਦੋ ਜੋੜੇ ਚਾਂਦੀ ਦੀਆਂ ਝਾਂਜਰਾਂ ਅਤੇ ਇੱਕ ਚਾਂਦੀ ਦਾ ਕੰਗਣ ਗਾਇਬ ਪਾਇਆ ਗਿਆ, ਜੋ ਕਿ ਚੋਰ ਹੈ ਚੋਰੀ ਕਰਕੇ ਲੈ ਗਿਆ। ਤੇ ਪੀੜਤ ਮਹਿਲਾ ਵੱਲੋਂ ਇਸੇ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਅਤੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਮੰਗ ਕੀਤੀ ਗਈ ਹੈ ਕਿ ਉਕਤ ਚੋਰ ਨੂੰ ਜਲਦੀ ਤੋਂ ਜਲਦੀ ਕਾਬੂ ਕਰਕੇ ਚੋਰੀ ਹੋਈ ਗਹਿਣੇ ਵਾਪਿਸ ਕਰਾਏ ਜਾਣ। Phagwara News ਲਈ ਕੈਮਰਾਮੈਨ ਜੋਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਆਹ ਸਾਰਾ ਹੀ ਲੈ ਗਏ। ਤਿੰਨ ਜੋੜੇ ਬਾਚਾ ਵਾਲੀਆਂ ਦੇ ਸੀਗੇ, ਕੁੜੀਆਂ ਦੀਆਂ ਦੀ ਝਾਂਜਰਾਂ ਸੀ, ਇਹਨਾਂ ਨਿਆਣਿਆਂ ਦੇ ਕੰਗਣ ਸੀ ਵਿੱਚੇ ਹੀ। ਬਿਮਾਰ ਰਹਿੰਦੀ ਮੈਂ ਤੇ ਮਗਰ ਨਹੀਂ ਦੌੜ ਹੋਇਆ ਤਾਂ ਸਿੱਧਾ ਹੀ ਐਸਬੀ ਹੀ ਚਲੇ ਗਿਆ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਮਨਜੀਤ ਆ।
ਹਾਂਜੀ ਮਨਜੀਤ ਜੀ, ਕਿੱਥੇ ਰਹਿੰਦੇ ਆਪਾਂ?
ਅਸੀਂ ਗੋਬਿੰਦਪੁਰੇ ਮਹੱਲੇ ਰਹਿੰਦੇ ਆ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਇੱਥੇ ਅੱਜ ਆਪਣੇ ਘਰ ਦੇ ਬਾਹਰ ਖੜੇ ਆ?
ਹਾਂਜੀ।
ਘਰ ਦੇ ਅੰਦਰ ਖੜੇ ਆ, ਆਪਣਾ ਕੀ ਮਾਮਲਾ ਕੀ ਹੈ, ਸਾਰੀ ਜਾਣਕਾਰੀ।
ਸਾਡੇ ਨਾ ਮੈਂ ਅੱਧੇ ਕੁ ਘੰਟੇ ਲਈ ਬਾਹਰ ਗਈ ਆ, ਤਾਂ ਜਦੋਂ ਮੈਂ ਮੁੜ ਕੇ ਆਈ, ਉਹ ਮੇਰੇ ਅੰਦਰੋਂ ਤਿੰਨ ਜੋੜੇ ਬਾਲੀਆਂ ਦੇ ਤੇ ਝਾਂਜਰਾਂ ਸੀ ਕੁੜੀਆਂ ਦੇ, ਨਿਆਣਿਆਂ ਦੇ ਕੰਗਣ ਸੀ। ਤਾਂ ਮੈਂ ਅੰਦਰੋਂ ਜਦੋਂ ਬਾਹਰੋਂ ਵਾਪਸ ਆਈ ਆ ਤਾਂ ਉਹਨੂੰ ਮੈਂ ਨਿਕਲਦੇ ਨੂੰ ਦੇਖਿਆ। ਜਦੋਂ ਲਾਗੇ ਆ ਗਈ ਤਾਂ ਮੈਂ ਕਿਹਾ ਸਾਡਾ ਕੌਣ ਅੰਦਰੋਂ ਨਿਕਲਿਆ, ਵੀ ਗੇਟ ਕੌਣ ਲਾਉਂਦਾ ਆ? ਤਾਂ ਉਹ ਨਿਆਣਿਆਂ ਨਾਲ ਨੱਠ ਕੇ ਦੇਖਿਆ ਤੇ ਉਹ ਭੱਜ ਗਿਆ।
ਕਿੱਦਾਂ ਦਾ ਬੰਦਾ ਸੀ, ਕੁਝ ਪਤਾ?
ਨਹੀਂ, ਉਹਦਾ ਮੈਂ ਚਿਹਰਾ ਨਹੀਂ ਦੇਖਿਆ, ਉਹਦਾ ਮੁੰਡਾ ਹੀ ਆ।
ਹੈਂ?
ਮੁੰਡਾ ਜਿਹਾ ਹੀ ਆ।
ਤੇ ਜਿਹੜਾ ਸਮਾਨ ਲੈ ਕੇ ਗਏ ਆ, ਕਾਹਦਾ ਸੀਗਾ? ਚਾਂਦੀ ਦਾ ਸੀਗਾ, ਸੋਨੇ ਦਾ ਸੀਗਾ?
ਨਹੀਂ, ਤਿੰਨ ਜੋੜੇ ਸੋਨੇ ਦੇ ਆ।
ਹਾਂ।
ਬਾਲੀਆਂ ਦੇ।
ਹਾਂਜੀ।
ਤਾਂ ਦੋ ਕੁੜੀਆਂ ਦੇ ਪੈਰਾਂ ਦੀਆਂ ਸੀਗੀਆਂ।
ਹਾਂਜੀ।
ਤੇ ਆਹ ਛੋਟੇ ਬੱਚੇ ਦੇ ਕੰਗਣ ਸੀਗੇ।
ਤੇ ਸਾਰੇ ਸੋਨੇ ਦੇ ਸੀਗਾ?
ਨਹੀਂ, ਚਾਂਦੀ ਦੇ ਸੀ ਜੀ।
ਨਹੀਂ, ਬਾਕੀ ਸੋਨੇ ਦੇ ਵੀ ਸੀ ਵਿੱਚ?
ਬਾਕੀ ਚੋਂ ਬਾਲੀਆਂ ਜਿਹੜੀਆਂ ਸੋਨੇ ਦੀਆਂ ਸੀ।
ਅੱਛਾ ਜੀ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਇਹ ਤਾਂ ਭਾਜੀ ਦੇਖੋ, ਅੱਜ ਕੱਲ੍ਹ ਫਿਰ ਸੋਨੇ ਦਾ ਕੀ ਰੇਟ।
ਆਈਡੀਆ ਦੱਸ ਦਿਓ ਕਿੰਨਾ ਕੁ ਹੋ ਗਿਆ ਲਗਭਗ?
ਲੱਖ ਤੋਂ ਉੱਤੇ ਹੀ ਹੋ ਗਿਆ।
ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਹਾਂਜੀ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਉਹ ਭਾਜੀ ਨੂੰ ਮੈਂ ਫੋਨ ਕੀਤਾ ਸੀ।
ਪੁਲਿਸ ਆਈ ਸੀ?
ਨਹੀਂ, ਹੱਲੇ ਨਹੀਂ ਆਈ।
ਤੇ ਕਿੰਨੇ ਕੁ ਵਜੇ ਹੋਇਆ ਇਹ?
ਇਹ 4:30 ਵਜੇ ਦੀ ਗੱਲ ਆ।
ਸ਼ਾਮੀ। ਤੇ ਤੁਸੀਂ ਕਿੱਥੇ ਗਏ ਹੋਏ ਸੀ?
ਸ਼ਾਮੀ। ਮੈਂ ਤਾਂ ਬਾਹਰ ਉਹ ਦੁਕਾਨ ਲਾਈ ਸੀ ਚਾਹ ਦੀ, ਉੱਥੇ ਬੈਠੀ ਸੀ।
ਚਾਹ ਦੀ ਦੁਕਾਨ ਦੀ, ਅੱਛਾ ਜੀ।
ਉੱਥੇ ਜਰੀ ਕੁ ਚਲੀ ਗਈ ਧੁੱਪੇ, ਜੋ ਵਾਪਸ ਆਈ ਘੰਟੇ ਦੇ ਵਿੱਚ ਵਿੱਚ ਤਾਂ ਉਹ ਅੰਦਰੋਂ ਨਿਕਲਦਾ ਮੈਂ ਦੇਖਿਆ। ਹਾਂਜੀ।
ਤੇ ਕੋਈ ਪੈਸੇ ਵਗੈਰਾ ਵੀ ਲੈ ਗਏ ਆ?
ਨਹੀਂ, ਮੈਂ ਝੂਠ ਨਹੀਂ ਬੋਲਣਾ, ਪੈਸਾ ਹੈ ਨਹੀਂ ਸੀ।
ਨਹੀਂ, ਹੈ ਨਹੀਂ ਸੀ?
ਹਾਂ, ਪੈਸਾ ਨਹੀਂ ਸੀ।
ਤੇ ਕੀ ਮੰਗ ਰੱਖਦੇ ਆ ਪ੍ਰਸ਼ਾਸਨ ਕੋ?
ਬਸ ਮੈਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜੀ ਮੇਰੇ 'ਚ ਸਮਾਨ ਹੈ ਉਹ ਮੈਨੂੰ ਮਿਲਣਾ ਚਾਹੀਦਾ। ਹਾਂਜੀ।